ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਚੋਜੀ ਪ੍ਰੀਤਮ ਬਾਦਸ਼ਾ ਦਰਵੇਸ਼ ਅੰਮ੍ਰਿਤ ਕੇ ਦਾਤੇ ਸ਼ਮਸ਼ੀਰੇ ਬਹਾਦਰ ਸੰਤ ਸਿਪਾਈ ਪੰਥ ਦੇ ਰਖਕ ਖਾਲਸੇ ਦੇ ਪਿਤਾ ਆਨੰਦਪੁਰ ਦੇ ਵਾਸੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦੇ ਪਾਵਨ ਪਵਿੱਤਰ ਇਤਿਹਾਸਕ ਸਥਾਨ ਤੇ ਹਾਜਰੀਆਂ ਭਰ ਰਹੇ ਹਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੇ 6 ਸਨ 1704 ਦੀ ਅੱਧੀ ਰਾਤ ਨੂੰ ਆਨੰਦਗੜ੍ਹ ਦਾ ਕਿਲਾ ਛੱਡਿਆ ਚਮਕੌਰ ਦੀ ਗੜੀ ਵਿੱਚ ਲਖਤੇ ਜਿਗਰ ਬਾਬਾ ਅਜੀਤ ਸਿੰਘ ਬਾਬਾ ਜੁਹਾਰ ਸਿੰਘ ਜਿਨ੍ਹਾਂ ਦੀਆਂ ਸਤਿਗੁਰੂ ਸੱਚੇ ਪਾਤਸ਼ਾਹ ਨੇ ਸ਼ਹਾਦਤਾਂ ਸਤਗੁਰੂ ਜੀ ਦੇ ਹੁਕਮ ਨਾਲ ਹੋਈਆਂ ਪੰਜ ਪਿਆਰਿਆਂ ਵਿੱਚੋਂ ਪਿਆਰੇ ਭਾਈ ਹਿੰਮਤ ਸਿੰਘ ਪਿਆਰੇ ਭਾਈ ਮੋਹਕਮ ਸਿੰਘ ਪਿਆਰੇ ਭਾਈ ਸਾਹਿਬ ਸਿੰਘ ਇਹਨਾਂ ਦੀਆਂ ਸ਼ਹਾਦਤਾਂ ਹੋਈਆਂ 40 ਮੁਕਤਿਆਂ ਨੇ ਆਪਾ ਵਾਰਿਆ ਪੰਥ ਦਾ ਹੁਕਮ ਮੰਨ ਕੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੇ ਘੜੀ ਛੱਡੀ ਪਰ ਦੁਸ਼ਮਣ ਨੂੰ ਵੰਗਾਰ ਕੇ ਮਹਾਰਾਜ ਜੀ ਤੁਰੇ ਕੇ ਪੀਰੇ ਹਿੰਦ ਮੇ ਰਵੰਦ ਕੇ ਹਿੰਦ ਦਾ ਪੀਰ ਚੱਲਿਆ ਜਿੱਥੇ ਤਾੜੀ ਮਾਰੀ ਉੱਥੇ ਗੁਰਦੁਆਰਾ ਤਾੜੀ ਸਾਹਿਬ ਸੁਭਾਇਮਾਨ ਹੈ ਵਿਦਵਾਨ ਇਸੇ ਕਰਕੇ ਕਹਿੰਦਾ ਹੈ ਬਾਸ ਪੰਥ ਬਾਸ ਇੱਕ ਤੀਰਥ ਹੈ ਯਾਤਰਾ ਕੇ ਲਈਏ ਕਟਾਏ ਬਾਪ ਨੇ بیٹے ਜਹਾਂ ਧਰਮ ਕੇ ਲਈਏ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਪੰਥ ਦਾ ਹੁਕਮ ਮੰਨ ਕੇ ਜੰਗਲੀ ਸਫਰ ਸੀ ਅਤ ਦੀ ਸਰਦੀ ਦਾ ਵੀ ਕਹਿਰ ਸੀ ਨੰਗੇ ਪੈਰੀ ਸਤਿਗੁਰੂ ਜੰਗਲੀ ਸਫਰ ਕਰਦੇ ਹੋਏ ਪੈਰਾਂ ਵਿੱਚ 16 ਚੁੱਬੀਆਂ ਰੋੜ ਚੁੱਬੇ ਜਾਮਾ ਮਹਾਰਾਜ ਦਾ ਲੀਰੋ ਲੀਰ ਹੋ ਗਿਆ ਸਾਹਮਣੇ ਖੂਹ ਸਾਹਿਬ ਹੈ ਨਿਸ਼ਾਨੀ ਜਿੱਥੇ ਸਤਿਗੁਰੂ ਨੇ ਪਹੁੰਚ ਕੇ ਜਲ ਛਕਿਆ ਫਿਰ ਖੂਹ ਵਿੱਚੋਂ ਪਾਣੀ ਕੱਢਣ ਵਾਲੀ ਟਿੰਡ ਲੈ ਕੇ ਇਸ ਝੰਡ ਸਾਹਿਬ ਦੇ ਹੇਠਾਂ ਜਿਸ ਹਰੇ ਭਰੇ ਝੰਡ ਸਾਹਿਬ ਦਾ ਅੱਜ ਵੀ ਆਪਾਂ ਦਰਸ਼ਨ ਕਰ ਰਹੇ ਹਾਂ ਵਾਜਾਂ ਵਾਲੇ ਸਤਿਗੁਰੂ ਜੀ ਨੇ ਆਰਾਮ ਕੀਤਾ ਕਿਉਂਕਿ 6 ਪੋ ਦੀ ਸਾਰੀ ਰਾਤ ਜਾਗਦਿਆਂ ਹੋ ਗਈ ਸੀ 7 ਪੋ ਦੀ ਸਾਰੀ ਰਾਤ ਜਾਗੇ 8 ਪੋ ਸਾਰੀ ਰਾਤ ਸਫਰ ਕੀਤਾ ਜਿਸ ਕਰਕੇ ਮਹਾਰਾਜ ਦਾਤਾਰ ਪਿਤਾ ਨੇ ਇੱਥੇ ਆ ਕੇ ਫਿਰ ਆਰਾਮ ਕੀਤਾ ਹੈ ਹੱਥ ਵਿੱਚ ਸ਼ਮਸ਼ੀਰ ਨੂੰ ਲੈ ਕੇ ਦਿਲ ਵਿੱਚ ਪੰਥ ਦੀ ਪੀੜ ਨੂੰ ਲੈ ਕੇ ਰੱਖ ਕੇ ਸੁੱਤਾ ਟਿੰਡ ਸਿਹਰਾਣੇ ਮੇਵਾਰ ਕੇ ਆਇਆ ਤੇਰੇ ਭਾਣੇ ਅਜੀਤ ਜੁਝਾਰ ਨੇ ਪਾਏ ਸ਼ੀਦੀ ਬਾਣੇ ਬਿਆਨ ਨਹੀਂ ਹੁੰਦੇ ਦੁਖੜੇ ਤੇਰੇ ਵਿੰਨੇ ਚਰਨ ਕੰਡਿਆਂ ਤੇਰੇ ਤੱਕ ਕੇ ਸਤਲੁਜ ਦਾ ਕਿਨਾਰਾ ਸੌਂ ਗਿਆ ਬਾਜਾਂ ਵਾਲਾ ਪਿਆਰਾ ਮਹਾਰਾਜ ਟਿੰਡ ਦਾ ਸਰਾਨਾ ਲਾ ਕੇ ਸੁੱਤੇ ਵਿਛੜੇ ਤਿੰਨ ਸਿੰਘ ਪਿਆਰੇ ਭਾਈ ਧਰਮ ਸਿੰਘ ਭਾਈ ਦਇਆ ਸਿੰਘ ਭਾਈ ਮਾਨ ਸਿੰਘ ਸਤਿਗੁਰੂ ਨੂੰ ਇੱਥੇ ਮਿਲੇ ਜਦੋਂ ਚਰਨ ਪਰਸੇ ਸਤਿਗੁਰੂ ਜੀ ਦੀ ਸਰੀਰਕ ਜਿਹੜੀ ਦਸ਼ਾ ਸੀ ਦੇਖੀ ਆਖਿਆ ਮਹਾਰਾਜ ਤੁਸੀਂ ਕਿਹੜੇ ਚੋਜ ਵਰਤਾ ਰਹੇ ਹੋ ਸਤਿਗੁਰੂ ਨੇ ਫਿਰ ਆਪਣੀ ਅੰਦਰਲੀ ਆਤਮਿਕ ਅਡੋਲਤਾ ਨੂੰ ਇਸ ਸ਼ਬਦ ਵਿੱਚ ਵਰਣਨ ਕੀਤਾ ਹੈ ਖਿਆਲ ਪਾਤਸ਼ਾਹੀ ਦਸਵੀਂ ਮੇਤਰ ਪਿਆਰੇ ਨੂੰ ਹਾਲ ਮਰੀਦਾਂ ਦਾ ਕਹਿਣਾ ਤੁਧ ਬਿਨ ਰੋਗ ਰਜਾਈਆਂ ਦਾ ਉਡਣ 나ਗ ਨਿਵਾਸਾਂ ਦੇ ਰਹਿਣਾ ਛੂਲ ਸਰਾਹੀ ਖੰਜਰ ਪਿਆਲਾ ਬਿੰਗ ਕਸਾਈਆਂ ਦਾ ਸਹਿਣਾ ਯਾਰੜੇ ਦਾਸ ਨੂੰ ਸੱਤਰ ਚੰਗਾ ਪਟਖੇੜਿਆਂ ਦਾ ਰਹਿਣਾ ਗੁਰੂ ਗੋਬਿੰਦ ਸਿੰਘ ਸਾਹਿਬ ਆਪਣੀ ਆਤਮਿਕ ਅਡੋਲਤਾ ਤੇ ਅੰਦਰ ਦੀ ਚੜ੍ਹਦੀ ਕਲਾ ਇਹ ਸ਼ਬਦ ਦੇ ਵਿੱਚ ਵਰਣਨ ਕਰ ਰਹੇ ਸਨ ਐਸੇ ਦਿਨ ਦੇਵਾਲ ਪਾਚਾ ਸਤਿਗੁਰੂ ਜੀ ਨੂੰ ਇੱਥੋਂ ਫਿਰ ਭਾਈ ਗੁਲਾਬਾ ਭਾਈ ਪੰਜਾਬਾ ਬੜੀ ਸ਼ਰਧਾ ਨਾਲ ਆਪਣੇ ਘਰ ਲੈ ਕੇ ਗਏ ਜਿੱਥੇ ਅੱਜ ਗੁਰਦੁਆਰਾ ਚੁਬਾਰਾ ਸਾਹਿਬ ਸੁਭਾਏਮਾਨ ਹੈ ਪਹਿਲਾਂ ਇੱਥੇ ਚਰਨ ਪਾਏ ਸਤਿਗੁਰੂ ਨੇ ਗੁਰਦੁਆਰਾ ਚਰਨ ਕਮਲ ਸਹਿ ਮਾਚੀਵਾੜਾ ਸਾਹਿਬ ਜੰਗਲਾਂ ਨੂੰ ਭਾਗ ਲਾਏ ਮਹਾਰਾਜ ਨੇ ਫਿਰ ਜਿੱਥੇ ਘਰ ਲੈ ਕੇ ਗਏ ਗੁਰਦੁਆਰਾ ਚਬਾਰਾ ਸਹਿਬ ਬਹੁਤ ਸੇਵਾ ਕੀਤੀ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਦਾਤਾਰ ਪਿਤਾ ਗੁਰਦੇਵ ਜੀ ਨੇ માતા ਫਿਰ ਹਰਦਾਈ ਨੂੰ ਯਾਦ ਕੀਤਾ ਜੋ ਬਸਤਰ ਹੱਥੀ ਤਿਆਰ ਕਰਕੇ ਮਹਾਰਾਜ ਜੀ ਨੂੰ ਭੇਟ ਕਰਦੀ ਸੀ ਤਾਂ માતા ਹਰਦਾਈ ਨੇ ਆ ਕੇ ਬਸਤਰ ਪੇਟ ਕੀਤੇ ਤੀਸਰੇ ਦਿਨ ਉਸਨੇ ਵੀ ਆਪਣਾ ਜੀਵਨ ਸਫਲਾ ਕੀਤਾ ਅਕਾਲ ਪੁਰਖ ਦੇ ਘਰ ਪ੍ਰਵਾਨ ਹੋਏ ਜਿੱਥੇ ਚਬਾਰਾ ਸਾਹਿਬ ਹੈ ਉੱਥੇ ਉਹ ਮੱਟ ਦੇ ਵੀ ਅੱਜ ਆਪਾਂ ਨੂੰ ਦਰਸ਼ਨ ਹੁੰਦੇ ਨੇ ਜਿਸ ਮੱਟ ਵਿੱਚ ਬਾਜਾਂ ਵਾਲੇ ਸਤਿਗੁਰੂ ਦੇ ਬਸਤਰ ਰੰਗੇ ਗਏ ਸਨ ਜੋ ਮਾਤਾ ਹਰਦਈ ਨੇ ਭੇਟ ਕੀਤੇ ਸਨ ਪਿਆਰੇ ਭਾਈ ਗਨੀਖਾਂ ਨਬੀ ਖਾਂ ਘੋੜਿਆਂ ਦੇ ਸੌਦਾਗਰ ਕਲਗੀਧਰ ਪਾਤਸ਼ਾਹ ਦਾ ਮਾਛੀਵਾੜੇ ਆਉਣਾ ਸੁਣ ਕੇ ਬੇਨਤੀ ਕਰਨ ਆਏ ਮਹਾਰਾਜ ਸਾਡੇ ਘਰ ਚਰਨ ਪਾਓ ਗੁਰੂ ਜੀ ਨੂੰ ਉਹਨਾਂ ਨੇ ਪਨਾਹ ਦਿੱਤੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਨੇ ਦੋ ਰਾਤਾਂ ਉਹਨਾਂ ਦੇ ਘਰ ਬਤੀਤ ਕੀਤੀਆਂ ਹਨ ਭਾਈ ਗਨੀਖਾ ਭਾਈ ਨਬੀਖਾ ਜਦੋਂ ਪਹਿਰੇ ਸਖਤ ਹੁੰਦੇ ਦੇਖੇ ਤਾਂ ਫਿਰ ਬੇਨਤੀ ਕੀਤੀ ਮਹਾਰਾਜ ਤੁਸੀਂ ਸਾਡੇ ਉੱਚ ਦੇ ਪੀਰ ਬਣੋ ਮਹਾਰਾਜ ਨੇ ਉਹਨਾਂ ਦੀ ਬੇਨਤੀ ਪ੍ਰਵਾਨ ਕਰਕੇ ਨੀਲੇ ਵਸਤਰ ਪਹਿਨ ਕੇ ਕੇਸ ਪਿੱਛੇ ਨੂੰ ਖੁੱਲੇ ਰੱਖ ਕੇ ਦਸਤਾਰਾ ਬਨ ਕੇ ਨੀਲੇ ਵਸਤਰ ਪਾ ਕੇ ਪਲੰਗ ਤੇ ਗੁਰੂ ਜੀ ਬਿਰਾਜਮਾਨ ਹੋਏ ਭਾਈ ਗਨੀਖਾਂ ਪਾਈ ਨਵੀਖਾਂ ਨੇ ਪਲੰਗ ਦੇ ਅਗਲੇ ਮੋਢਿਆਂ ਅਗਲੇ ਪਾਵਿਆਂ ਨੂੰ ਮੋਢਾ ਦਿੱਤਾ ਪਿਛਲੇ ਪਾਵਿਆਂ ਨੂੰ ਭਾਈ ਦਇਆ ਸਿੰਘ ਤੇ ਭਾਈ ਧਰਮ ਸਿੰਘ ਨੇ ਮੋਢਾ ਦਿੱਤਾ ਭਾਈ ਮਾਨ ਸਿੰਘ ਨੇ ਚੌਰ ਸਹਿਬ ਕੀਤਾ ਜਦੋਂ ਮਾਛੀਵਾੜੇ ਤੋਂ ਪੁੱਛ ਦਾ ਪੀਰ ਬਣਾ ਕੇ ਮਹਾਰਾਜ ਜੀ ਨੂੰ ਲੈ ਕੇ ਗਏ ਤਾਂ ਦਲਾਵਰ ਖਾਨਾ ਦੇ ਥਾਣੇਦਾਰ ਨੇ ਨਾਕਾਬੰਦੀ ਕੀਤੀ ਹੋਈ ਸੀ ਸਾਰਿਆਂ ਦੀ ਤਲਾਸ਼ੀ ਲਈ ਜਾਂਦੀ ਸੀ ਕਿਸੇ ਨੂੰ ਜਾਣ ਨਹੀਂ ਸੀ ਦਿੱਤਾ ਜਾਂਦਾ ਫਿਰ ਗੁਰੂ ਜੀ ਨੂੰ ਜਦੋਂ ਰੋਕਿਆ ਗਿਆ ਤਾਂ ਭਾਈ ਗਨੀਖਾਨ ਨੇ ਬੜੀ ਦ੍ਰਿੜਤਾ ਨਾਲ ਕਿਹਾ ਸਾਡੇ ਪੀਰ ਹਨ ਉੱਚ ਦੇ ਪੀਰ ਹਨ ਪੀਰਾਂ ਦੇ ਪੀਰ ਹਨ ਅੱਲਾ ਦਾ ਨੂਰ ਹਨ ਦਿਲਾਵਰ ਖਾਨ ਦਾ ਮਨ ਪ੍ਰੇਸ਼ਾਨੀ ਹੋਇਆ ਕਹਿ ਲੱਗਾ ਮੈਂ ਕਾਜੀ ਬੁਲਾਵਾਂਗਾ شناخت ਵਾਸਤੇ ਫਿਰ ਕਾਜੀ ਬੁલાਏ ਗਏ ਨੂਰਪੁਰ ਦਾ ਅਨਾਇਤ ਅਲੀ ਕਾਜੀ ਆਇਆ। ਸਲੋ ਪਿੰਡ ਦਾ ਨੂਰ ਮੁਹੰਮਦ ਕਾਜੀ ਆਇਆ। ਦੋਵਾਂ ਕਾਜ਼ੀਆਂ ਨੇ ਪਛਾਣ ਲਿਆ ਕਿ ਮਹਾਰਾਜ ਉੱਚ ਦੇ ਪੀਰ ਦੇ ਰੂਪ ਵਿੱਚ ਸਫ਼ਰ ਵਿੱਚ ਹਨ। ਪ੍ਰੇਮ ਭਾਵ ਨਾਲ ਕਿਹਾ ਮਹਾਰਾਜ ਸਤਿਗੁਰੂ ਤੁਹਾਡੇ ਚੋਜ ਹਨ। ਭਾਵਨਾ ਨਾਲ ਉਹਨਾਂ ਨੇ ਫਿਰ ਦਲਾਵਰ ਖਾਨ ਨੂੰ ਕਿਹਾ ਇਹਨਾਂ ਦਾ ਇੱਕ ਇੱਕ ਬੋਲ ਪੂਰਾ ਹੁੰਦਾ ਹੈ। ਜਿਹੜੇ ਉੱਚ ਦੇ ਪੀਰ ਦੇ ਦਲਾਵਰ ਖਾਨ ਦਰਸ਼ਨ ਕਰ ਰਹੇ ਹਨ। ਵੇਦਾ ਇੱਕ ਇੱਕ ਇਹਨਾਂ ਦਾ ਬੋਲ ਬੜਾ ਬਲਸ਼ਾਲੀ ਹੈ ਬਚਨ ਪੂਰੇ ਹੁੰਦੇ ਨੇ ਐਵੇਂ ਕੋਈ ਸ਼ਰਾਪ ਨਾ ਲੈ ਬੈਠੇ ਦਿਲਾਵਰ ਖਾਨ ਨੇ ਫਿਰ ਗੁਰੂ ਪਾਤਸ਼ਾਹ ਮਹਾਰਾਜ ਜੀ ਨੂੰ ਕਾਜ਼ੀਆਂ ਦੇ ਕਹਿਣ ਤੇ ਸ਼ਨਾਖਤ ਹੋਣ ਤੋਂ ਬਾਅਦ ਵਿਦਾ ਕੀਤਾ ਉੱਥੇ ਗੁਰਦੁਆਰਾ ਕਿਰਪਾਨਪੀਟ ਸਾਹਿਬ ਸੁਭਾਇਮਾਨ ਹੈ 사ਤ ਸੰਗਤ ਜੀ ਸਾਉ ਸੰਖੇਪ ਇਤਿਹਾਸਾਂ ਜਾ ਕੀਤਾ ਹੈ ਕੱਲ ਨੂੰ 22 ਤਰੀਕ ਹੈ ਗੁਰਦੁਆਰਾ ਝਾੜ ਸਾਹਿਬ ਤੋਂ ਸੁੰਦਰ ਨਗਰ ਕੀਰਤਨ ਸਜਾ ਕੇ ਗੁਰੂ ਗ੍ਰੰਥ ਸਾਹਿਬ ਦੀ ਛਤਰ ਸ਼ਾਇਆ ਹੈ। ਮਾਚੀਵਾੜਾ ਸਾਹਿਬ ਆਉਣਾ ਹੈ। 10 ਵਜੇ ਉੱਥੋਂ ਚਾਲੇ ਪਾਏ ਜਾਣੇ ਹਨ। ਸ਼ਾਮ ਨੂੰ ਇੱਥੇ ਸੰਪੂਰਨਤਾ ਹੈ। 23 ਤਰੀਕ ਸਾਰਾ ਦਿਨ ਦੀਵਾਨ ਸਜ ਰਹੇ ਹਨ। ਰਾਤ ਨੂੰ ਕਵੀ ਦਰਬਾਰ ਸਜਦਾ ਹੈ। ਢਾਡੀ ਜਥੇ ਪ੍ਰਚਾਰਕ ਸਹਿਬਾਨ ਗੁਰੂ ਜਸ ਸਰਵਣ ਕਰਵਾਉਂਦੇ ਹਨ। ਸਨਿਮਰ ਬੇਨਤੀ ਹੈ ਪਰਿਵਾਰਾਂ ਸਮੇਤ ਹਾਜ਼ਰੀਆਂ ਭਰੀਏ। 23 ਤਰੀਕ ਰਾਤ ਦੇ ਦੀਵਾਨਾਂ ਵਿੱਚ ਪੰਥ ਦੇ ਵਿਦਵਾਨ ਭਾਈ ਸਾਹਿਬ ਭਾਈ ਸਰਬਜੀਤ ਸਿੰਘ ਜੀ ਲੁਧਿਆਣੇ ਵਾਲੇ ਗੁਰਮਤ ਵਿਚਾਰਾਂ ਨਾਲ ਜੋੜਨ ਵਾਸਤੇ ਪਹੁੰਚ ਰਹੇ ਹਨ ਕਾਰ ਸੇਵਾ ਵਾਲੇ ਮਹਾਂਪੁਰਖਾਂ ਵੱਲੋਂ ਵੀ 24 ਤਰੀਕ ਦੇ ਰਾਤ ਦੇ ਦੀਵਾਨ 7 ਵਜੇ ਤੋਂ ਲੈ ਕੇ ਰਾਤ ਦੇ 11 ਵਜੇ ਤੱਕ ਗੁਰਦੁਆਰਾ ਪਾਈ ਗਨੀਖਾ ਨਵੀਂ ਖਾਨ ਸ਼ਹਿਬਖੇਵੀ ਦੀਵਾਨ ਸਜਾਏ ਜਾ ਰਹੇ ਹਨ ਇਹਨਾਂ ਗੁਰਮਤ ਸਮਾਗਮਾਂ ਵਿੱਚ ਆਓ ਹਾਜ਼ਰੀਆਂ ਭਰੀਏ ਬੱਚਿਆਂ ਨੂੰ ਵੀ ਆਪਣੇ ਵਿਰਸੇ ਨਾਲ ਇਤਿਹਾਸ ਨਾਲ ਜੋੜੀਏ ਆਪ ਵੀ ਜੁੜੀਏ ਵੱਧ ਤੋਂ ਵੱਧ ਬਾਣੀ ਪੜੀਏ ਗੁਰੂ ਵਾਲੇ ਬਣੀਏ ਅਮਰ ਸ਼ਾਕ ਕੇ ਚੜ੍ਹਦੀ ਕਲਾ ਵਾਲਾ ਜੀਵਨ ਬਿਤਾਈਏ ਸਭ ਦਾ ਧੰਨਵਾਦ ਚੈਨਲ ਵਾਲੇ ਵੀਰਾਂ ਦਾ ਵੀ ਧੰਨਵਾਦ ਭੁੱਲਾਂ ਦੀ ਖਿਮਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ